ਕਿਉਂਕਿ ਹਲਕਾ ਹੁੰਦਾ ਨਾ ਆਟਾ। ਆ ਕੁਰਸੀ ਚੱਕੋ ਪਿੱਛੇ।
ਕਾਹਦਾ, ਮੂੰਗੀ ਦਾ?
ਹੂੰ।
ਦੂਜਾ ਆਟਾ ਨਹੀਂ ਹੈਗਾ, ਦੂਜਾ ਕਣਕ ਦਾ ਨਹੀਂ ਆ?
ਨਾ, ਮੂੰਗੀ ਦਾ ਆਟਾ ਇਹ।
ਮੂੰਗੀ ਦਾ ਆਟੇ ਨਾਲ ਕਾਹਦੇ ਬਣਾਈਆਂ?
ਉਹ ਕਹਿੰਦਾ ਵੀ ਬ- ਮੂੰਗੀ ਦਾ ਆਟਾ ਠੀਕ ਰਹਿੰਦਾ, ਬਖਤੌਰ ਕਹਿੰਦਾ।
ਫੇਰ ਉਹ ਖਰਾਬ ਵੀ ਨਹੀਂ ਹੋਣਗੀਆਂ ਪਿੰਨੀਆਂ?
ਹਾਂ, ਦੇਸੀ ਦੇਸੀ ਉਹ ਪਾਣੀ ਸ਼ੱਕਰ, ਮੈਂ ਦੱਸਿਆ ਉਹਨੂੰ ਫਿਰ ਵੀ ਸ਼ੂਗਰ ਕਹਿੰਦੀ ਮੈਨੂੰ।
ਅੱਛਾ, ਇਹ ਤਾਂ ਪੰਜੀਰੀ ਬਣਾਈ ਆ। ਹਾਂ
ਕਹਿੰਦਾ ਖਾਓ, ਕਹਿੰਦਾ ਕੁਛ ਵੀ ਨਹੀਂ ਹੁੰਦਾ ਕਹਿੰਦਾ।
ਹਾਂ।
ਇਹ ਕਹਿੰਦਾ ਮੂੰਗੀ ਦਾ ਆਟਾ ਹੁੰਦਾ ਜਿਹੜਾ ਬਰਾਬਰ ਦੀ ਮਾਤਰਾ ਚ ਸਾਰਾ ਗਰਮ ਚੀਜ਼ਾਂ ਵਿੱਚ ਸਬਜ਼ੀ ਮਰਜ਼ੀ ਇੱਕ ਬਰਾਬਰ ਕਰ ਦੇਣਾ ਸਾਰਾ ਕੁਛ। ਕਹਿੰਦਾ ਇਹ ਖਰਾਬ ਨਹੀਂ ਕਰਦਾ ਹੈਗਾ।
ਗਰਮ ਆ ਲਈ ਹਨਾ, ਤਾਂ ਹੀ ਥੱਲੇ ਲੱਗੀ ਜਾ ਰਿਹਾ।
ਕੜਾਹੀ ਠੰਡੀ ਨਹੀਂ ਹੋਣੀ ਹੌਲੀ ਹੌਲੀ। ਕੜਾਹੀ ਪਤਾ ਕਿੰਨੀ ਗਰਮ ਹੈ ਇਹ।
ਬਦਾਮ ਬਦੂਮ ਫਿਰ ਉੱਥੇ ਤੇ ਲਿਆਂਦੇ ਹੁਣ?
ਉਹੀ ਜਿਹੜੇ ਖਰਾਬ ਪਏ ਆ।
ਅੱਛਾ।
ਕੈਂਚੀ ਵਿੱਚ ਇੱਥੇ ਤੇ ਕਰਦ ਕੱਢੋ ਮੜ ਜੂ ਫਿਰ।
ਥੋੜ੍ਹਾ ਥੋੜ੍ਹਾ ਪਾ ਕੇ ਕੁੱਟਾਂਗੇ।
ਇਹਨਾਂ ਨੇ ਵੇਚਣਾ ਇਹਦੇ ਵਿੱਚ ਕੁੱਟੇ ਆ।
ਹੂੰ, ਠੀਕ ਆ।
ਮੋਟੇ ਮੋਟੇ ਜਿਹੇ ਕੁੱਟ ਦਿੰਦੀ ਹੈ ਨਾ।
ਹੂੰ ਹੂੰ
ਜ਼ਿਆਦਾ ਬਰੀਕ ਵੀ ਨਾ ਕਰਿਓ।
ਦੇਖ ਤਾਂ। ਠੀਕ ਹੈ।
ਹੂੰ।
ਫਿਰ ਦਿਖਾ ਦਿੰਦੀ ਕਿੰਨਾ ਕੁ ਠੀਕ ਆ।
ਲਓ ਲਓ।
ਹੂੰ।
ਆ ਪੌਣਾ ਫੇਰ ਵਿੱਚ ਲਾਲ ਜਿਹਾ।
ਉਹ ਦੇਖ।
ਹਮ। ਘਰ ਦਾ ਘੀ ਆ, ਦੇਖ ਲੈ।
ਅੱਗ ਜ਼ਿਆਦਾ ਕਰੀ ਦਿੱਤੀ ਜੋ ਮੈਂ ਵੀ ਸਾਂਭ ਸਕਦੀ ਸਾਂਭ ਕੇ ਲਿਆ ਤਾਂ ਇਹ ਤਾਂ ਇਹਦੇ ਨਾਲ ਭਰ ਗਏ।
ਫੇਰ ਹਲੇ ਵਿੱਚ ਦੂਜਾ ਸਮਾਨ ਵੀ ਪਾਣਾ, ਐਹੀ ਖਾ ਲਾਂਦੇ ਏਦੀਆਂ ਹੈਂ ਮਟੀਰੀਅਲ, ਦਵਾਈਆਂ ਦਵਾਈਆਂ
ਘਿਓ ਘੱਟ ਆ।
ਘੱਟ ਆ ਨਾ, ਹੋਰ ਪਾਉਂਗਾ ਹਨਾ।
ਹੂੰ, ਪਾਓ ਪਾਓ ਡੱਬਾ।
ਡੱਗ ਤੇ ਪਾਉਣਾ ਪੈਣਾ ਕਿ ਏਦੀਆਂ ਰੁੱਗ?
ਏਦਾਂ ਹੀ ਏਦਾਂ ਹੀ ਡੱਬਾ ਪਾਓ ਵਿੱਚ, ਤਾਂ ਹੀ ਗੱਲ ਬਣਨੀ।
ਹੁਣ ਇਹ ਤਾਂ ਨਿਕਲਣਾ ਵੀ ਨਹੀਂ ਹੈਗਾ। ਹਾਏ, ਜਾਂ ਤਾਂ ਕਹਿੰਦੇ ਰਹਿਣ ਦੇ।
ਇਹਨੂੰ ਥੱਲੇ ਉਤਾਰੋ। ਫੜ ਤੂੰ ਇਹਨੂੰ, ਕੈਮਰਾ ਉਹ ਕਿੱਥੇ ਆ?
ਚੱਲ, ਬਸ ਹੁਣ ਤਾਂ ਨਿਕਲ ਗਿਆ।
ਚਲੋ, ਇਹਨੂੰ ਦਬੋ ਕੇ ਲੈ ਕੇ ਆਉਂਦਾ।
ਖੜ ਜਾ ਹੁਣ। ਹੁਣ ਡੁਬੋ ਕੇ ਲੈ ਕੇ ਆਉਂਦਾ, ਨਿਕਲ ਗਿਆ ਹੁਣ ਤਾਂ। ਇੱਕ ਕੜਛੀ ਵੀ ਨਹੀਂ ਹੈਗੀ।
ਇਹ ਤਾਂ ਆਪੇ ਕੋਲ ਜਾਣਾ, ਇਹਨੂੰ ਦੱਬਣ ਦੀ ਲੋੜ ਥੋੜੀ ਹੁੰਦੀ ਹੈ।
ਕਿੰਨਾ ਕੁ ਕਿਲੋ ਦਾ ਚੱਕ ਕੇ ਦੇਖਿਆ ਦਾ ਕਿੰਨਾ ਹੈਗਾ ਦੱਸ?
ਹਾਂ, ਚਾਰ ਕਿਆ ਜੀ?
ਆ ਪੂਰਾ ਮਟੀਰੀਅਲ
ਪੂਰਾ ਵੀਰੇ ਪੰਜ ਕਿੱਲੋ ਆਉਣਾ ਘੱਟੋ ਘੱਟ। ਰਾਤ ਚੱਕੀ ਹੁੰਦੀ ਜਾਂਦੀ।
ਬਸ ਆ ਤਾਂ ਇੰਨਾ ਕੁ ਚੱਲ ਕੇ
ਬਸ
ਹਮ
ਬਸ ਫਿਰ ਅੱਗ ਬਾਲੂਗਾ।
ਦਮ ਤੋੜਤਾ ਮੈਂ ਕੀ ਨੇ।
ਉਹ ਤਾਂ ਹੋਣੀ ਤਾਂ ਇੱਕੋ ਵਾਰ ਚ ਘਟ ਗਿਆ ਯਾਰ। ਆਹ ਦੇਖੋ, ਅੱਧੇ ਵਿੱਚ ਡਲੇ ਫਿਰਦੇ ਆ ਜੇ।
ਘਿਓ ਦੇ ਆ।
ਹੂੰ
ਲਓ ਬਾਲੋ ਅੱਗ ਫਿਰ ਹੁਣ।
ਵਧਾ ਦੋ ਅੱਗ ਹੁਣ, ਹੋਣ ਤੋਂ ਗਰਮ।
ਇਹਨਾਂ ਨੂੰ ਲੱਗ ਗਿਆ ਸਾਰੇ।
ਹੁਣ ਤਾਂ ਸਬਜ਼ੀ ਚ ਪਾਣੀ ਨੂੰ ਵੀ ਨਹੀਂ ਰਿਹਾ ਕੋਈ ਹੈ।
ਕੱਲ ਨੂੰ ਬਣਾ ਦੇਣਾ ਮੈਂ ਹੋਰ।
ਹੂੰ ਲੈ ਆਉਂਗੇ ਪਿੰਦਰ ਤੇ, ਹੋਰ ਕਿਆ।
ਲਿਆਉਣਾ ਕਾਤੇ ਆ, ਮਲਾਈ ਪਈ ਆ। ਕੱਲ ਮੈਂ ਪਰਸੋਂ ਨੂੰ ਕਰਕੇ ਲੱਸੀ ਵਿੱਚ ਡੋਂਗਾ ਨਿਕਲਣਾ, ਗਰਮ ਕਰਕੇ ਰੱਖ ਦੇਣਾ, ਪਾ ਲਿਓ ਜਿਹੜਾ ਪਾਉਣਾ ਸਬਜ਼ੀਆਂ 'ਚ।
ਲਓ ਸਾਂਭੋ ਹੁਣ, ਅਗਲਾ ਪ੍ਰੋਸੈਸ ਆ ਬਣਾ।
ਇਹ ਨਾਲ ਰੱਖ ਦੇ।
ਸ਼ੱਕਰ ਸਾਰੇ ਪਾਉਣੀ ਰੱਖਣੀ ਤਾਂ ਨੀ?
ਕਬਰ ਸਾਰੀ ਪੈਣੀ ਆ, ਰੁਕ ਜਾ ਥੋੜਾ ਮੜ ਜਾ
ਮੇਰੇ ਕੜਛੀ ਕਮਾਉਣੇ ਤੇਰੇ ਬਾਪੂ ਵਾਲੇ ਚ ਕਿੰਨਾ ਫਰਕ ਆ, ਹੈਂ? ਮੈਂ ਕੁਝ ਹੋਰੇ ਕਰਨ ਲੱਗਿਆ ਹੋਇਆ ਤਾਂ।
ਬਸ ਪਾ ਦੇਵਾਂ ਸ਼ੱਕਰ।
ਰਹਿਣ ਦੇ।
ਹਲ ਤਾਂ ਹੋਰ ਹੈ।
ਇਹ ਸਮਾਨ ਜ਼ਿਆਦਾ ਭੁੰਨ
ਹਲ ਤਾਂ ਸਮਾਨ ਤਾਂ ਮੜ ਜਾ ਵਿੱਚ ਉਹ ਤਾਂ ਭੁੰਨ ਤਾਂ ਹੋਣ ਦੋ।
ਭੁੰਨ ਭੁੰਨੇ ਨਹੀਂ ਹੋਇਆ ਹਲੇ।
ਹੌਲੀ ਹਿਲਾਓ।
ਵਾਹ, ਹੋ ਗਿਆ ਹੁਣ ਪਤਲਾ ਹੈ ਨਾ ਸਮਾਨ ਹੈ।
ਜਿਉਂ ਭੁੰਨ ਹੋਈ ਜਾਣਾ ਨਾ, ਫਿਰ ਪਤਲਾ ਹੋਈ ਜਾਣਾ।
ਸ਼ੱਕਰ ਇੰਨੀ ਸ਼ੱਕਰ ਪਾਉਣੀ ਆ ਵਿੱਚ?
ਹੂੰ, ਦੋ ਕਿੱਲੋ ਆ ਸਾਰੀ।
ਲੱਗਦੀ ਤਾਂ ਬਹੁਤ ਆ ਵਿੱਚ ਮੈਨੂੰ। ਪਤਾ ਨੀ ਕਿੰਨੀ ਕੁ ਹੋਊਗੀ।
ਗੋਹੀ ਦੀ ਲੱਕੜੀ ਨਾਲੇ ਸਰ ਗਿਆ।
ਮੈਂ ਤੈਨੂੰ ਕਹਿ ਦਿੱਤਾ ਵੀ ਫਾਲਤੂ ਲੱਕੜ ਦੀ ਲੋੜ ਨਹੀਂ।
ਉਹ ਵੀ ਤਾਂ ਲਿਆਈ ਪਾਥੀਆਂ ਵੀ ਤੇ
ਦਾਖਾ ਕਿੱਥੇ
ਉਹ ਹਾਂ, ਦਾਖਾਂ ਪਾਈਆਂ ਹੀ ਨਹੀਂ।
ਹਾਂ, ਪਾਤੀਆਂ ਤੇ ਵਿੱਚ ਮਿਲਾਂਦੀ
ਪਾਤੀਆਂ? ਅੱਛਾ, ਮੈਂ ਲੱਗਦਾ ਪਾਈਆਂ ਹੀ ਨਹੀਂ।
ਜਲ ਗਿਆ ਹੋਣੀਆਂ ਉਹ ਤਾਂ।
ਦਾਖਾਂ ਦੇ ਵਿੱਚ ਹੋ ਗਈਆਂ ਨੇ ਚੰਗੀ ਤਰ੍ਹਾਂ।
ਪਈਆਂ ਨੀ ਹੈਗੀਆਂ।
ਪਾਤੀਆਂ ਸੀ ਨਾ।
ਪਾਤੀਆਂ ਹੈ ਨਹੀਂ ਉਰੇ ਪਈਆਂ।
ਹੈ ਨੀ।
ਵਿੱਚੇ ਪਾਤੀਆਂ, ਪਹਿਲਾਂ ਦਾਖੀ ਰੱਖੀਆਂ ਨੇ ਨਾਲ।
ਰੁਕ ਜਾ।
ਉਹ ਤਾਂ ਕਿੱਡੇ ਕਿੱਡੇ ਫੁੱਲ ਫਿਰਦੇ ਵਿੱਚ।
ਮਾਫੇ ਹਾਲੇ ਫੁੱਲਣ ਲੱਗੀਆਂ ਉਹ।
ਹਾਂ,
ਇਹ ਬਣਦੀ ਆ ਪੂਰੀ ਹੈ ਖਤਰਨਾਕ ਚੀਜ਼।
ਉਹਦਾ ਕਹਿਣ ਤਾਂ ਬਾਂਸਾਂ ਦਾ, ਬਾਂਸਾਂ ਦਾ ਮੁਰੱਬਾ ਚਾਰ ਸੌ ਰੁਪਏ ਕਿੱਲੋ।
ਮਹਿੰਗਾ ਬਹੁਤ ਉਹਦਾ।
ਹਾਂ, ਚਾਰ ਸੌ ਰੁਪਏ ਕਿੱਲੋ ਪਿਆ ਤਾ।
ਮਹਿੰਗਾ ਤਾਂ ਚੱਲ,
ਕਹਿੰਦਾ ਉਹਦੇ ਨਾਲ ਹਾਈਟ ਵੀ ਵੱਧਦੀ ਆ, ਹੱਡੀਆਂ ਹੱਡੀਆਂ ਮਜ਼ਬੂਤ।
ਹਾਈਟ ਤਾਂ ਬਥੇਰੀ ਆ, ਹਾਈਟ ਦਾ
ਨਾ ਇੱਕ ਤੀਵੀਂ ਨੇ ਲੱਤਾ ਤਾ,
ਕੁੜੀ ਨੇ ਲਿਆ ਨਾ, ਛੋਟੀ ਜੀ ਨੇ।
ਹੋਰ ਗਾਂ ਕਿੰਨੀ ਕੁ ਹਾਈਟ ਲੈ।
ਉਹਨੇ ਨਹੀਂ ਲੱਤਾ।
ਕੁੜੀ ਵਾਸਤੇ ਲਿਆ ਉਹਨਾਂ ਨੇ।
ਉਹ ਦੇਖੋ ਹੁਣ
ਜਿਹੜੀਆਂ ਉਹ ਆਈਆਂ ਸੀ ਨਾ ਪਹਿਲਾਂ ਤੀਵੀਂ, ਉਹ ਪੁੱਛ ਕੇ ਗਈ ਸੀ, ਉਹਨੂੰ ਤਾਂ ਕੁਛ ਹੋਰ ਲੱਤਾ। ਤੇ ਬਾਪੂ ਪਾ ਦੋ ਤੇ ਬੱਤ ਨਾ ਚੜ ਜਾਵੇ।
ਇਹਦੀ ਬਾਤ ਥੋੜੀ ਚੜਦੀ ਹੁੰਦੀ ਆ।
ਹੁਣ ਦਾ ਖਾਈਆਂ ਉੱਪਰ, ਹੁਣ ਭੁੰਨ ਹੋਇਆ ਅਸਲ ਆ ਗਿਆ। ਬਸ ਫਿਰ ਮੇਰੇ ਵੀ ਤਜਰਬੇ ਆ, ਐਵੇਂ ਥੋੜੀ ਨਾ, ਐਵੇਂ ਤਾਂ ਕੰਮ ਤਜਰਬੇ ਨਾਲ ਹੁੰਦਾ। ਇਹ ਲੈ ਆ ਗਈਆਂ ਦਾਖਾਂ ਸਾਰੀਆਂ, ਪਹਿਲਾਂ ਨਹੀਂ ਭੁੰਨ ਹੋਈਆਂ ਦੀਆਂ।
ਬਾਅਦ ਨਾਲ ਲੱਗ
ਫੁੱਲ ਗਈਆਂ ਨਾ
ਹਾਂ, ਹੁਣ ਭੁੰਨ ਹੋਈਆਂ ਅਸਲ 'ਚ। ਹੋ ਗਿਆ ਪਤਲਾ।
ਕਿੱਟਾਂ ਫਿਰ ਤੇ ਟੰਗ ਟਾਇਆ ਹੁੰਦਾ।
ਲਓ ਪਾਓ ਸ਼ੱਕਰ ਪਾਓ।
ਬਾਅਦ ਵਿੱਚ
ਹਾਂ, ਸਾਰੀ ਪਾ ਦਿਓ।
ਇਹ ਵਿੱਚ ਉਹ ਕਿੱਦਾਂ ਫੁੱਲ ਗਈ ਹੈ ਨਾ ਇਹ ਦਾਖਾਂ, ਇਹ ਤਾਂ ਐ ਫੁੱਲ ਗਈਆਂ ਜਿਵੇਂ ਉਹ ਬ- ਬਦਾਮ ਹੁੰਦੇ ਆ।
ਐਂ
ਬਾਈ ਬਾਕੀ ਦਾ ਕੰਮ ਤਾਂ ਹੀ ਕੱਚੇ ਹੁੰਦੇ ਆ, ਅਸਲੀ ਤਾਂ ਏਦਾਂ ਬਣਦੀ ਆ ਫੁੱਲ ਕੇ ਚੀਜ਼।
ਆਟਾ ਪਿਸਣਾ ਹੁੰਦਾ ਤੇ
ਆ ਜਾਣਾ। ਚੀਜ਼ ਨੂੰ ਭੁੰਨੋ ਚੱਜ ਨਾਲ, ਫੇਰ ਬਣਦੀ ਹੁੰਦੀ ਐ, ਥੋੜੀ ਨਾ ਬਣਦੀ।
ਪਾ ਆਟਾ ਹੁਣ
ਹੂੰ। ਬਣ ਗਿਆ ਐਨ ਕੜਾਹ ਵਰਗਾ।
ਪਾ ਦਵਾਂ ਆਟਾ।
ਆ ਐ ਬੂਰ ਨਾ ਏ, ਦੂਏ ਤਰ੍ਹਾਂ ਹੀ ਬਹਿਣਾ ਹੈਗਾ ਇਹ।
ਖੜੇ ਹੋ ਜਾਓ,
ਰੁਕ ਜਾ ਥੋੜ੍ਹੀ ਜਿਹੀ।
ਪਹਿਲਾਂ ਆਹੀ ਮਿਕਸ ਕਰੋ,
ਥੱਲੇ ਤਾਰ ਲਓ। ਮੈਂ ਕਹਿੰਦੀ
ਥੱਲੇ ਤਾਰ ਕੇ ਤਾਂ ਫਿਰ ਠੰਡਾ ਹੋ ਜਾਣਾ, ਫਿਰ ਤਾਂ ਘੋਲਣਾ ਹੈ।
ਮੜ ਜਾ ਕੱਪੜਾ ਲੈ ਇੱਕ ਅੱਧਾ ਹੱਥ ਚੱਕੀ
ਬਸ ਰਹਿਣ ਦੇ, ਸੇਕ ਇੰਨਾ ਹੀ ਬਹੁਤ ਆ।
ਰਹਿਣ।
ਮੈਂ ਗਰਮ ਜਿਹਾ ਹੀ ਰਹਿਣ ਦੇ।
ਇਹ ਦੇਖੋ, ਸਿਰੇ ਵਾਲੀ ਤਾਂ ਹੁਣ ਤਾਂ ਬਣ ਗਏ।
ਏਦਾਂ ਹੀ ਆ ਫਿਰ ਸਾਰੇ ਛਿੱਲੇ ਵਾਲੀ ਆ।
ਏਦਾਂ ਹੀ ਬਣਦੀ ਹੁੰਦੀ ਜਿਹੜੀ ਅਸਲੀ ਚੀਜ਼ ਹੁੰਦੀ। ਠਹਿਰ ਜਾ। ਜਿਹੜਾ ਖਾਊਂਗਾ ਯਾਦ ਕਰੂਗਾ ਵੀ ਕੁਛ ਹੈਗਾ।
ਲਓ, ਹੋ ਗਿਆ ਰੈਡੀ। ਕਿੰਨੇ ਟਾਈਮ ਬਾਅਦ ਆਪਣਾ
ਆਇਆ ਤਾਂ ਹੈ ਨਹੀਂ, ਉਹਨੂੰ ਫੋਨ ਵੀ ਕਰ ਲੈ।
ਇਹ ਬਿਠਾ ਕੇ ਲਾਈ
ਨਹੀਂ, ਕਿੰਨੇ ਟਾਈਮ ਬਾਅਦ ਆਪਣਾ ਕੰਮ ਕਰਨ ਲੱਗੀ ਹੈ ਨਾ, ਮੈਂ ਕਿੰਨੀ ਖੁਸ਼ੀ ਹੋਈ ਅੱਜ।
ਲੱਗ ਜਾ, ਤੈਨੂੰ ਕਿਹੜਾ ਵੀ ਨਹੀਂ ਸੋਚਿਆ।
ਮੈਂ ਹੁਣ ਤਾਂ ਲੱਗਣਾ
ਸਾਨੂੰ ਦੋ ਪੈਸੇ ਹੀ ਆਉਂਗੇ।
ਬਸ ਜੀ, ਹੁਣ ਨਹੀਂ ਪੈਣਾ ਆਟਾ, ਨਹੀਂ ਪੈਣਾ।
ਪਊਗਾ।
ਬੰਦੇ ਨੂੰ ਨਾ ਆਪਣਾ ਵਾਸਤੇ ਕੰਮ ਸਿੱਖਣ ਦਾ ਹੱਥਾਂ ਦਾ ਬੰਦੇ ਬਹੁਤ ਖੁਸ਼ੀ ਹੁੰਦੀ ਆ, ਬੰਦਾ ਆਪਣਾ ਕੰਮ ਕਰਦਾ।
ਪਹਿਲਾਂ
ਵੀ ਅਸੀਂ ਆਪਣਾ ਕੰਮ ਕਰਨ ਲੱਗੇ ਆ।
ਇਹ ਤਾਂ ਆਟਾ ਵਧੀਆ। ਚਲ ਤੂੰ ਹਿਲਾ ਦੇ ਹੁਣ।
ਹੈਂ, ਲਿਆ ਦੋ ਹਲਾਵਾਂ ਫਿਰ।
ਹੁਣ ਨਹੀਂ ਹਿੱਲਣਾ ਇਹ,
ਤੇ ਮੇਰੇ ਤੇ ਤਾਂ ਫਿਰ ਤੁਹਾਨੂੰ ਪਤਾ ਹੀ ਆ ਫਿਰ ਮੈਨੂੰ, ਮੈਂ ਕਿਹੜਾ ਐਕਸਪੀਰੀਅੰਸ ਆ।
ਹੁਣ ਨਹੀਂ ਹਿੱਲਣਾ ਇਹ। ਕਰ ਗਿਆ ਹੁਣ ਸਾਰਾ।
ਇਹ ਤਾਂ ਹਿੱਲ ਤਾਂ ਰਿਹਾ ਨਹੀਂ ਹੈ।
ਹੁਣ ਨਹੀਂ ਹਿੱਲਣਾ, ਥੱਲੇ ਕਰਨਾ ਪੈਣਾ ਬਸ ਹੁਣ ਤਾਂ ਜਿੰਨਾ ਕੁ ਪੈਣਾ ਤਾਂ ਪੈ ਗਿਆ।
ਛੋਟਾ ਖੁਰਚਾ ਲੈ ਲੈ ਉਹ ਤਾਂ ਪਤਾ ਹੀ।
ਹੈਂ ਹੈਂ ਵਿੱਚ ਤਾਂ ਜਮੀ ਨਹੀਂ ਹਿੱਲ ਰਿਹਾ ਇਹ।
ਲਿਆ ਛੱਡ ਦੇ, ਇਹ ਤਾਂ ਏਦਾਂ ਕੰਮ ਨਹੀਂ ਹੈਗਾ।
ਕਰ ਦੇ। ਆ ਤੇ ਇੱਧਰ ਨਹੀਂ ਹੈਗਾ ਕੋਈ। ਪਾ ਦਵਾਂ?
ਨਹੀਂ, ਹੁਣ ਨਹੀਂ ਪੈਣਾ,
ਬਸ ਹੁਣ ਨਹੀਂ ਪੈਣਾ ਮਾਤਾ,
ਹੁਣ ਨਹੀਂ ਪੈਣਾ। ਦੋ ਦੋ ਕਿਲੋ ਦੋ ਕਿਲੋ
ਹੋ ਗਿਆ, ਬਹੁਤ ਜ਼ਿਆਦਾ ਇਕੱਠਾ ਹੋ ਗਿਆ।
ਤੈਨੂੰ ਤਾਂ ਆਪ ਮੈਨੂੰ ਫੜਾ।
ਦੋ ਕਿਲੋ ਪੈ ਗਿਆ ਇਹਨੂੰ,
ਉਹ ਤਾਂ ਜਾਂ ਕਿੱਥੇ ਤੂੰ ਇੱਕ ਹੋਰ ਨਾ ਫੜ।
ਦੋ ਕਿਲੋ ਪੈ ਗਿਆ ਤਾਂ ਅੱਧਾ ਕਿਲੋ ਰਹਿ ਗਿਆ। ਸਮਾਨ ਜ਼ਿਆਦਾ ਥਾ ਨਾ।
ਇੱਥੇ ਰੱਖ ਲੈ।
ਹੁਣ ਦੇਖ ਲਓ ਹਲਾ ਕੇ ਜੇ ਪੈਂਦਾ ਫੜ ਪਾ ਕੇ ਨਹੀਂ ਦੇਖਿਆ ਪੈਂਦਾ ਮਾੜਾ ਮੋਟਾ।
ਨਹੀਂ ਫੜ, ਇੱਕ ਪਾਸੇ ਮੈਨੂੰ ਫੜਾ।
ਇੱਕ ਪਾਸੇ ਤੁਸੀਂ ਫੜੋ, ਦੇਖਦਾ ਫਿਰ ਮੈਂ ਵੀ ਪੈਂਦਾ ਕਿ ਨਹੀਂ ਆਟਾ।
ਫੜਾ ਇਹਨੂੰ?
ਨਹੀਂ ਫੜ। ਹੌਲੀ ਫੜ ਨਾ।
ਨਹੀਂ, ਹੁਣ ਨਹੀਂ ਪੈਣਾ,
ਪੈਣਾ ਨਹੀਂ, ਮੈਂ ਅੱਜ ਹੀ ਦੱਸਤਾ ਪਹਿਲਾਂ, ਜ਼ਿਆਦਾ ਇਕੱਠਾ ਹੋ ਗਿਆ।
ਹੁਣ ਨਹੀਂ ਪੈਣਾ। ਸਮਾਨ ਜ਼ਿਆਦਾ ਵਾ, ਚੱਕ ਲਓ ਫਿਰ ਤਾਂ ਅੰਦਰ ਨੂੰ, ਹੁਣ ਤਾਂ ਕੋਈ ਫਾਇਦਾ ਨਹੀਂ।
ਚਲੋ
ਇੱਕ ਮਿੰਟ ਖੜ ਕੇ ਮੱਥਾ ਟੇਕ ਲਈਏ।
ਲੈ ਗਰਮ
ਬਹੁਤ ਅੱਗ ਵਰਗਾ ਪਿਆ।
ਲੈ ਬਈ, ਹੋ ਗਿਆ ਤਿਆਰ ਪੰਜੀਰੀ। ਦਾਖਾਂ ਸਬਜ਼ੀਆਂ ਆ। ਕੀ ਛੱਡਣ ਲੱਗ ਗਿਆ ਹੁਣ? ਹੈ
ਹੁਣ ਨਹੀਂ ਕੁਝ ਕੁਝ ਪੈਣਾ।
ਕੀ ਛੱਡਣ ਲੱਗ ਗਿਆ? ਪਰ ਆ ਦੇਖੋ
ਮਨੀ ਮੇਰੀ ਚੱਪਲਾਂ ਮਾਰੀ ਕਿੱਥੇ?
ਆ ਸਾਈਡਾਂ ਤੇ ਕੀ ਦੇਸੀ ਘੀ।
ਮੇਰਾ ਫੋਨ ਆ ਪਿਆ।